ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆਪਣਾ Khalsa Boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਜਿੰਨੇ ਵੀ ਸੂਟ ਹੈਗੇ ਨੇ ਤੇ ਬਿਲਕੁਲ ਹੀ ਸਾਰੇ ਬਹੁਤ ਵਧੀਆ ਨੇ। ਬਾਕੀ ਕੋਟਨ ਹੈ ਜੀ, ਸਾਰੀ ਬਹੁਤ ਸੋਹਣੀ ਕੋਟਨ ਹੈ। ਮੇਰੀਆਂ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੇ ਸੂਟ ਸਾਰੇ ਵਧੀਆ ਤਰੀਕੇ ਨਾਲ ਦਿਖਾਏ ਜਾਣਾ। ਤੁਹਾਨੂੰ ਸੂਟ ਦਿਖਾਈ ਦਿੰਦਾ ਜਿਹੜਾ ਜੀ ਮੇਰਾ ਬਹੁਤ ਸੋਹਣਾ ਸੂਟ ਹੈ, ਕਾਟਨ, ਪਿਓਰ ਕਾਟਨ ਹੈ ਜੀ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਆ ਦੂਸਰਾ ਸੂਟ ਦੇਖੋ ਜੀ ਕਿੰਨਾ ਸੋਹਣਾ, ਬਹੁਤ ਸੋਹਣਾ ਸੂਟ ਹੈ ਜੀ। ਸੂਟ ਦੀ ਲੁੱਕ ਵੀ ਬਹੁਤ ਸੋਹਣੀ ਆ ਰਹੀ ਹੈ, ਬਹੁਤ ਸੋਹਣੀ ਕਾਟਨ ਹੈ ਜੀ, ਪਿਓਰ ਕਾਟਨ ਹੈ ਜੀ। ਆ ਸਟਿੱਕਰ ਮੈਂ ਲਗਾ ਦਿੱਤਾ, ਬਹੁਤ ਸੋਹਣੀ ਕਾਟਨ ਹੈ ਜੀ, ਕਾਟਨ ਦਾ ਕੋਈ ਵੀ ਫਰਕ ਨਹੀਂ ਹੈਗਾ। ਬਹੁਤ ਪਿਆਰ ਨਾਲ ਤੁਸੀਂ ਮੇਰੀ ਵੀਡੀਓ ਦੇਖੋ। ਅਗਲਾ ਸੂਟ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਮੇਰੇ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਪਿਆਰ ਦੇਵੋ ਜੀ। ਬਹੁਤ ਸੋਹਣਾ ਸੂਟ ਹੈ ਜੀ। ਹੁਣ ਤੁਹਾਨੂੰ ਮੈਂ ਅਗਲਾ ਸੂਟ ਦਿਖਾਉਂਦੀ ਹੈਗੀ। ਬਹੁਤ ਸੋਹਣਾ ਸੂਟ ਹੈ ਜੀ ਮੇਰਾ ਇਹ ਅਗਲਾ। ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਸੋਹਣੇ ਫਲਾਰ ਨੇ, ਪ੍ਰਿੰਟ ਹੈ, ਕਲਰ ਵੀ ਬਹੁਤ ਸੋਹਣਾ ਹੈਗਾ, ਬਹੁਤ ਜ਼ਿਆਦਾ ਹੀ ਲੁੱਕ ਦੇ ਰਿਹਾ ਸੂਟ। ਤੁਸੀਂ ਦੇਖੋ ਤਾਂ ਸਹੀ ਜੀ, ਬਹੁਤ ਜ਼ਿਆਦਾ ਹੀ ਸੋਹਣਾ ਸੂਟ ਹੈਗਾ। ਦੇਖੋ ਮੇਰਾ ਸੂਟ, ਅਗਲਾ ਸੂਟ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਹੇ ਨੇ। ਇਹ ਹੈਗੇ ਨੇ ਜੀ ਚਾਰ ਸੂਟ, ਚਾਰੇ ਸੂਟ ਅੱਜ ਦੀ ਘੜੀ ਆਪਣੇ ਕੋਲ ਹੈਗੇ ਨੇ। ਜੇ ਤੁਸੀਂ ਲੈਣੇ ਨੇ ਤਾਂ ਸਾਤੋਂ ਲੈ ਸਕਦੇ ਹੋ, ਤਾਂ ਤੁਸੀਂ ਆਪਣੇ ਨਾਲ ਗੱਲ ਕਰ ਸਕਦੇ ਹੋ। ਅਗਲੇ ਸੂਟ ਦੇਖੋ, ਇਹ ਵੀ ਚਾਰੇ ਆਪਣੇ ਕੋਲ ਹੈਗੇ ਨੇ ਜੀ। ਇਹ ਵੀ ਤੁਹਾਨੂੰ ਅਵੇਲੇਬਲ ਨੇ, ਸੂਟ ਸਾਰੇ ਮਿਲ ਜਾਣਗੇ ਜੀ। ਇਹੋ ਜਿਹੀ ਕੋਈ ਗੱਲ ਨਹੀਂ ਵੀ ਸੂਟ ਤੁਹਾਨੂੰ ਨਾ ਮਿਲੇ। ਅੱਜ ਦੀ ਘੜੀ ਮੇਰੇ ਕੋਲ ਸੂਟ ਇਹ ਹੈਗੇ ਨੇ, ਤੁਹਾਨੂੰ ਸੂਟ ਮਿਲ ਜਾਣਗੇ। ਬਹੁਤ ਜ਼ਿਆਦਾ ਹੀ ਸੋਹਣੇ ਸੂਟ ਨੇ, ਵਧੀਆ ਸੂਟ ਨੇ। ਆ ਆਪਣੇ ਅੱਗੇ ਸੂਟ ਆ ਗਏ ਜੀ ਕਢਾਈ ਵਾਲੇ। ਇਹ ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਸੋਹਣੇ ਕਾਟਨ ਨੇ। ਜਿਹੋ ਜਿਹਾ ਵੀ ਤੁਸੀਂ ਇਹਦੇ ਵਿੱਚ ਚਾਰ ਕਲਰ ਮੇਰੇ ਕੋਲ ਹੈਗੇ ਨੇ, ਦੇਖੀ ਜਾਓ ਤੁਸੀਂ ਕਲਰ ਕਿੰਨੇ ਸੋਹਣੇ। ਇਹਨਾਂ ਦੀ ਡਿਮਾਂਡ ਵਧੀਆ ਬਹੁਤ ਆ ਰਹੀ ਹੈ ਜੀ, ਅਤੇ ਆਪਾਂ ਤਾਂਹੀਓ ਇਹਨਾਂ ਦੀ ਵੀਡੀਓ ਪਾਈ ਹੈਗੀ ਵੀ ਚਲੋ ਅੱਗੇ ਹੋਰ ਮੇਰੀਆਂ ਭੈਣਾਂ ਵੀ ਲੈ ਸਕਣ, ਸੌਖਾ ਜਿਵੇਂ ਤੁਹਾਨੂੰ ਲੈਣਾ। ਹਾਂਜੀ, ਬਹੁਤ ਸੋਹਣੇ ਸੂਟ ਨੇ ਜੀ, ਵੈਸੇ ਕੋਈ ਇਹੋ ਜਿਹੀ ਗੱਲ ਨਹੀਂ। ਅਤੇ ਬਾਕੀ ਇਹਨਾਂ ਨਾਲ ਦੁਪੱਟੇ ਬਹੁਤ ਸੋਹਣੇ ਹੈ। ਬਾਕੀ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਅਗਲਾ ਸੂਟ ਦਾ ਦੇਖੋ ਜੀ ਕਿੰਨਾ ਸੋਹਣਾ ਕਲਰ ਹੈਗਾ, ਬਹੁਤ ਪਿਆਰਾ ਪਿਆਰਾ ਕਲਰ ਹੈ, ਸੋਹਣੀ ਕਢਾਈ ਹੈਗੀ। ਬਾਕੀ ਤੁਹਾਨੂੰ ਅਸੀਂ ਇੰਚੀ ਟੇਪ ਲਗਾ ਕੇ ਦੱਸ ਦਾਂਗੇ ਵੀ ਲੈਂਥ ਜਾਂ ਕੋਈ ਗਲੇ ਦਾ ਇਸ਼ੂ ਨਾ ਹੋਵੇ, ਉਹੋ ਜਿਹੇ ਹਿਸਾਬ ਨਾਲ ਤੁਹਾਨੂੰ ਅਸੀਂ ਦੱਸ ਸਕਦੇ ਆਂਗੇ। ਮੇਰੇ ਚੈਨਲ ਨੂੰ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਆਪਣਾ ਨਵਾਂ ਨਵਾਂ ਚੈਨਲ ਹੈ ਅਤੇ ਚੈਨਲ ਆਪਾਂ ਅੱਗੇ ਲੈ ਕੇ ਜਾਣਾ। ਸੂਟ ਆਪਾਂ ਤੁਹਾਨੂੰ ਅੱਗੇ ਤੋਂ ਅੱਗੇ ਬਹੁਤ ਜ਼ਿਆਦਾ ਹੀ ਸੋਹਣੇ ਦਿਖਾਵਾਂਗੇ। ਅਗਲਾ ਸੂਟ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ, ਇਹ ਵੀ ਗਰਮੀ ਦੇ ਵਿੱਚ ਪਾਉਣ ਵਾਲਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਸਾਰੇ ਸੂਟ ਵੈਸੇ ਵਧੀਆ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਕੱਪੜਾ ਵੀ ਬਹੁਤ ਸੋਹਣਾ ਹੈ, ਹਰ ਇੱਕ ਸੂਟ ਦਾ ਤੁਹਾਨੂੰ ਕੱਪੜਾ ਬਹੁਤ ਜ਼ਿਆਦਾ ਹੀ ਸੋਹਣਾ ਮਿਲੂਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਤੁਹਾਨੂੰ ਕੱਪੜਾ ਨਹੀਂ ਵਧੀਆ ਮਿਲੂਗਾ। ਕੱਪੜਾ ਆਪਾਂ ਸਾਰੇ ਸੂਟਾਂ ਦਾ ਵਧੀਆ ਦਿਖਾਵਾਂਗੇ ਪੂਰਾ। ਆਪਾਂ ਕੱਪੜੇ ਭਾਵੇਂ ਥੋੜ੍ਹੇ ਦਿਖਾ ਲਈਏ, ਪਰ ਕੱਪੜਾ ਤੁਹਾਨੂੰ ਪੂਰਾ ਵਧੀਆ ਦਿਖਾਇਆ ਕਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ। ਆ ਦੇਖੋ ਅਗਲਾ ਸੂਟ ਕਿੰਨਾ ਸੋਹਣਾ ਹੈਗਾ, ਬਹੁਤ ਸੋਹਣਾ ਦੇਖੋ, ਹੁਣ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ, ਕਿੰਨੀ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ। ਤੇ ਬਾਕੀ ਦੁਪੱਟਾ ਦੇਖੋ ਕਿੰਨੇ ਪਿਆਰ ਨਾਲ ਡਾਈ ਹੋਇਆ ਹੋਇਆ ਹੈਗਾ, ਫੋਰ ਸਾਈਡ ਡਾਈ ਹੋਇਆ ਹੋਇਆ, ਕਿੰਨੀ ਸੋਹਣੀ ਲੁੱਕ ਆ ਰਹੀ ਹੈ ਦੁਪੱਟੇ ਦੀ। ਸੂਟ ਨਾਲੋਂ ਵੀ ਜ਼ਿਆਦਾ ਜੱਚ ਰਿਹਾ ਦੁਪੱਟਾ। ਬਾਕੀ ਇਹਨਾਂ ਦੀ ਡਿਮਾਂਡ ਵਾਕਈ ਬਹੁਤ ਰਹੀ ਹੈ ਜੀ। ਹੁਣ ਤੱਕ ਅਸੀਂ ਬਹੁਤ ਸੂਟ ਇਹ ਸਾਡੇ ਬੁਟੀਕ ਤੋਂ ਵੇਚ ਚੁੱਕੇ ਹਾਂ, ਸੇਲ ਹੋ ਚੁੱਕੇ ਨੇ, ਪਰ ਤੁਸੀਂ ਅੱਗੇ ਵਾਸਤੇ ਸਾਡੇ ਸੂਟਾਂ ਨੂੰ ਦੇਖੋ। ਅਗਲਾ ਸੂਟ ਦੇਖੋ ਜੀ। ਇਹਨਾਂ ਨਾਲ ਚੁੰਨੀਆਂ, ਸਲਵਾਰਾਂ ਚਿਕਨ 'ਚ ਆ ਗਈਆਂ ਜੀ, ਕਮੀਜ਼ਾਂ ਇਹਦੇ ਵਿੱਚ ਫਲਾਵਰ ਵਾਲੀਆਂ ਆ ਗਈਆਂ। ਇਹ ਵੀ ਬਹੁਤ ਸੋਹਣੇ ਸੂਟ ਨੇ। ਇਹਦੇ ਵਿੱਚ ਆਪਣੇ ਕੋਲ ਕਲਰ ਵੈਸੇ ਹੈਗੇ ਸੀਗੇ, ਬਾਕੀ ਉਹ ਆਪਣੇ ਸੇਲ ਹੋ ਗਏ ਨੇ। ਆ ਮੇਰੇ ਕੋਲ ਤਿੰਨ ਚਾਰ ਕਲਰ ਸੀਗੇ, ਮੈਂ ਤੁਹਾਨੂੰ ਦਿਖਾ ਦਿੰਦੀ ਆਂਗੀ। ਚਲ ਮੈਂ ਆਖਿਆ ਵੀ ਅੱਜ ਮੈਂ ਵੀਡੀਓ ਬਣਾ ਕੇ ਸ਼ੇਅਰ ਕਰ ਹੀ ਲੈਂਦੀ ਆਂਗੀ, ਵੀ ਦੇਖ ਲੈਂਦੇ ਆਪਾਂ ਕਿਵੇਂ ਬਣਦੇ ਨੇ ਆਪਣੇ ਸੂਟ, ਕਿਵੇਂ ਲੱਗਣਗੇ, ਕਿਵੇਂ ਵੀਡੀਓ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਆ ਦੇਖੋ ਅਗਲਾ ਸੂਟ ਕਿੰਨਾ ਸੋਹਣਾ ਆ ਗਿਆ ਜੀ। ਬਹੁਤ ਵਧੀਆ ਸੂਟ ਨੇ ਜੀ ਆਪਣੇ। ਸੂਟਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਮੀ ਨਹੀਂ ਲੱਗੂਗੀ। ਕੱਪੜਾ ਬਹੁਤ ਸੋਹਣਾ ਹੈ ਜੀ, ਬਹੁਤ ਵਧੀਆ ਕੱਪੜਾ ਜੀ ਆਪਣੇ ਸੂਟਾਂ ਦਾ, ਬਹੁਤ ਸੋਹਣੇ ਨੇ ਜੀ। ਦੇਖੀ ਜਾਓ ਤੁਸੀਂ, ਮੇਰੇ ਭੈਣਾਂ ਜੀ ਕਰਦਾ ਹੈਗਾ ਵੀ ਅੱਖਾਂ ਨਾਲ ਆਪਾਂ ਸੂਟ ਦੇਖੀ ਹੋ ਜਾਈਏ, ਦੇਖੀ ਹੋ ਜਾਈਏ। ਦੇਖੋ, ਆ ਤੁਹਾਨੂੰ ਮੈਂ ਅਗਲਾ ਸੂਟ ਦਿਖਾ ਰਹੀ ਹਾਂ, ਕਿੰਨਾ ਸੋਹਣਾ ਲੱਗਦਾ ਹੈਗਾ। ਅਗਲੇ ਸੂਟ ਦੀ ਤਾਂ ਲੁੱਕ ਅਵਾਇਲ ਬਹੁਤ ਜ਼ਿਆਦਾ ਲੱਗ ਰਹੀ ਹੈ ਮੈਨੂੰ। ਦੇਖੋ ਜੀ ਕਿੰਨੀ ਸੋਹਣੀ ਲੁੱਕ ਦੇ ਰਿਹਾ ਹੈਗਾ। ਨਾਲੇ ਪ੍ਰਿੰਟ ਦੇਖੋ ਜੀ, ਕਿੰਨੇ ਸੋਹਣੇ ਫਲਾਰ ਨੇ ਸੂਟ ਦੇ ਵਿੱਚ। ਮੈਨੂੰ ਤਾਂ ਬਹੁਤ ਵਧੀਆ ਲੱਗ ਰਹੇ ਨੇ ਜੀ। ਵੈਸੇ ਮੈਨੂੰ ਲੱਗਦਾ ਤੁਹਾਡੀਆਂ ਅੱਖਾਂ ਨੂੰ ਵੀ ਬਹੁਤ ਜਚਣਗੇ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਆ ਤੁਸੀਂ ਮੇਰੇ ਤੋਂ ਤੁਹਾਨੂੰ ਇੱਕ ਹੋਰ ਅਗਲਾ ਸੂਟ ਦਿਖਾਉਂਦੀ ਹਾਂ। ਇਹ ਵੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਸੂਟ ਹੈ ਜੀ। ਹਾਂ, ਬਹੁਤ ਵਧੀਆ ਲੱਗਦਾ ਜੀ। ਦੇਖੋ ਕਿੰਨਾ ਸੋਹਣਾ ਜੱਚ ਰਿਹਾ। ਹਾਂਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਇਹਦੇ ਨਾਲ ਦੇ ਸੂਟ ਬਾਕੀ ਕਲਰ ਸੀਗੇ ਜੀ, ਉਹ ਸਾਰੇ ਸੇਲ ਹੋ ਗਏ ਨੇ। ਹੁਣ ਬਸ ਇਹੀ ਸੂਟ ਰਹਿ ਗਿਆ ਮੇਰੇ ਕੋਲੇ, ਬਾਕੀ ਹੋਰ ਸੂਟ ਸਾਰੇ ਸੇਲ ਹੋ ਗਏ। ਜਿਹੜੇ ਕਲਰ ਮੇਰੇ ਕੋਲੇ ਪਾ ਮੈਂ ਤੁਹਾਨੂੰ ਦਿਖਾਏ ਨੇ, ਇਹ ਸੂਟ ਸਾਰੇ ਹੈਗੇ ਨੇ, ਅੱਜ ਦੀ ਘੜੀ ਤੁਹਾਨੂੰ ਮਿਲ ਜਾਣਗੇ। ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਜੇ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਤੁਹਾਡੇ ਤੱਕ ਪਹੁੰਚੂ ਜੀ। ਅੱਜ ਦੀ ਵੀਡੀਓ ਦਾ ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।